Sahit de Rang ਸੁਣਨ ਵਾਲੇ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, Sahit de Rang programme ਵਿੱਚ ਤੁਸੀਂ ਹੁਣ ਤੱਕ ਬਾਤਾਂ, ਬੁਝਾਰਤਾਂ ਅਤੇ ਕਹਾਣੀਆਂ, ਕਵਿਤਾਵਾਂ ਸੁਣਦੇ ਰਹੇ ਹੋ, ਪਰੰਤੂ ਅੱਜ ਅਸੀਂ ਤੁਹਾਡੇ ਸਨਮੁਖ ਇੱਕ ਨਵੀਂ ਵਿਧਾ ਦੇ ਨਾਲ, ਤੇਜਪਰਤਾਪ ਸਿੰਘ ਜੀ ਸਾਡੇ ਨਾਲ ਨੇ ਤੇ ਇਸ ਨਵੀਂ ਵਿਧਾ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਇਹ ਵਿਧਾ ਜਾਂ ਇਸ ਬਾਰੇ ਜਿਸ ਬਾਰੇ ਅਸੀਂ ਗੱਲ ਕਰ ਰਹੇ ਹਾਂ, ਇਹ ਤੁਹਾਡੇ ਲਈ ਵੀ ਬਹੁਤ ਹੀ ਖੁਸ਼ੀ ਦੀ ਹੈ, ਕਿਉਂਕਿ ਇਸ ਧਰਤੀ ਤੇ ਜਦੋਂ ਵੀ ਕੋਈ ਇਨਸਾਨ ਆਉਂਦਾ ਹੈ ਤਾਂ ਉਹ ਇਨਸਾਨ ਦੀ ਬਹੁਤ ਵੱਡੀ ਯਾਦਗਾਰ ਬਣ ਜਾਂਦੀ ਹੈ ਉਹ ਦਿਨ ਜਿਸ ਦਿਨ ਉਹ ਇਸ ਧਰਤੀ ਤੇ ਪੈਰ ਪਾਉਂਦਾ ਹੈ। ਉਹ ਹੁੰਦਾ ਹੈ ਕਿਸੇ ਵੀ ਇਨਸਾਨ ਦਾ ਜਨਮ ਦਿਨ। ਅੱਜ ਸਾਡੇ ਨਾਲ ਤੁਹਾਡੇ ਹਰਮਨ ਪਿਆਰੇ, ਜਿਹੜੇ ਕਿ ਮੇਰੇ ਨਾਲ ਬਾਤਾਂ ਤੇ ਬੁਝਾਰਤਾਂ ਦੇ ਵਿੱਚ ਇੱਕ ਬਹੁਤ ਹੀ ਵਧੀਆ ਰੋਲ ਨਿਭਾਉਂਦੇ ਰਹੇ ਨੇ, ਤੇਜਪਰਤਾਪ ਸਿੰਘ ਜੀ ਨੇ। ਤੇ ਤੇਜਪਰਤਾਪ ਸਿੰਘ ਜੀ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਬਈ ਜਨਮ ਦਿਨ, ਜੋ ਵੀ ਜਨਮ ਦਿਨ ਮਨਾਇਆ ਜਾਂਦਾ ਹੈ, ਉਹ ਕਿਹੋ ਜਿਹਾ, ਕਿਸ ਤਰ੍ਹਾਂ ਮਨਾਇਆ ਜਾਂਦਾ ਹੈ। ਤੇ ਅੱਜ ਮੈਂ ਤੇਜਪਰਤਾਪ ਸਿੰਘ ਨੂੰ ਇਸ ਵਿਸ਼ੇ ਤੇ ਪਹਿਲਾ ਪ੍ਰਸ਼ਨ ਤੁਹਾਡੇ ਸਨਮੁਖ ਰੱਖਣ ਲੱਗਿਆ। ਤੇਜਪਰਤਾਪ ਸਿੰਘ ਜੀ।
ਹਾਂਜੀ ਜੀ।
ਅੱਜ ਤੁਸੀਂ ਇਸ ਵਿਸ਼ੇ ਤੇ ਸਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਨੇ ਕਿ ਬੱਚਿਆਂ ਨੂੰ ਜਨਮ ਦਿਨ ਬਹੁਤ ਪਿਆਰਾ ਹੁੰਦਾ ਹੈ। ਵੱਡੇ ਹੋ ਕੇ ਤਾਂ ਬਹੁਤ ਸਾਰੇ ਲੋਕ ਜਨਮ ਦਿਨ ਮਨਾਉਣੋਂ ਹਟ ਜਾਂਦੇ ਨੇ, ਪਰੰਤੂ ਹਰ ਪਰਿਵਾਰ, ਹਰ ਮਾਂ, ਹਰ ਬਾਪ ਆਪਣੇ ਬੱਚੇ ਦਾ ਜਨਮ ਦਿਨ ਹਰ ਸਾਲ ਬਹੁਤ ਹੀ ਖੁਸ਼ੀ-ਖੁਸ਼ੀ ਮਨਾਉਂਦਾ। ਤੇ ਮੈਂ ਤੁਹਾਡੇ ਕੋਲੋਂ ਪਹਿਲਾ ਪ੍ਰਸ਼ਨ ਇਹ ਪੁੱਛਣ ਲੱਗਿਆ ਕਿ ਜਨਮ ਕੀ ਹੁੰਦਾ ਹੈ ਤੇ ਇਹ ਕਿਉਂ ਮਨਾਇਆ ਜਾਂਦਾ ਹੈ?
ਦੇਖੋ ਜੀ, ਜਨਮ ਦਿਨ ਇੱਕ ਇਹੋ ਜਿਹਾ ਦਿਨ ਹੁੰਦਾ ਹੈ ਜਿਹਦੇ ਵਿੱਚ ਇੱਕ ਇਨਸਾਨ ਇਸ ਧਰਤੀ ਵਿੱਚ ਧਰਤੀ ਉੱਤੇ ਪੈਰ ਧਰਦਾ ਹੈ ਅਤੇ ਨਜ਼ਰ ਪਾਉਂਦਾ ਹੈ। ਆਪਾਂ ਜਨਮ ਦਿਨ ਇਸ ਕਰਕੇ ਮਨਾਉਂਦੇ ਹਾਂ ਕਿ ਆਪਾਂ ਆਪਦੀ ਪੁਰਾਣੀ ਪੁਰਾਣੀ ਯਾਦਾਂ ਨੂੰ ਤਾਜ਼ਾ ਕਰ ਸਕੀਏ ਅਤੇ ਆਪਾਂ ਆਪਦੇ ਆਪ ਨੂੰ ਖੁਸ਼ ਰੱਖੀਏ।
ਹਾਂ, ਤੇਜਪਰਤਾਪ ਸਿੰਘ ਜੀ ਨੇ ਦੱਸਿਆ ਕਿ ਜਨਮ ਦਿਨ ਜਿਹੜਾ ਹੈ ਸਾਡੀਆਂ ਜਿਹੜੀਆਂ ਯਾਦਾਂ ਨੇ ਉਹਨੂੰ ਸਾਂਭਣ ਦਾ ਇੱਕ ਮਾਧਿਅਮ ਆ, ਤੇ ਜਦੋਂ ਕੋਈ ਇਨਸਾਨ ਇਸ ਧਰਤੀ ਤੇ ਜਨਮ ਲੈਂਦਾ ਹੈ, ਪਹਿਲੀ ਕਿਲਕਾਰੀ ਮਾਰਦਾ ਜਾਂ ਅੱਖਾਂ ਖੋਲ੍ਹਦਾ, ਤੇ ਉਸ ਟਾਈਮ ਨੂੰ ਜਾਂ ਉਸ ਸਮੇਂ ਨੂੰ ਹੀ ਅਸੀਂ ਉਸ ਦਾ ਜਨਮ ਮੰਨ ਲੈਂਦੇ ਹਾਂ। ਤੇ ਅੱਜ ਕੱਲ੍ਹ ਦੇ ਦੌਰ ਵਿੱਚ ਤਾਂ ਜਿਹੜੀ ਜਨਮ ਦਿਨ ਦਾ ਬਹੁਤ ਹੀ ਵੱਡਾ ਮਹੱਤਵ ਹੋ ਗਿਆ ਹੈ, ਕਿਉਂਕਿ ਉਮਰ ਭਰ ਅਸੀਂ ਆਪਣਾ ਜਨਮ ਦਿਨ ਕਿਸੇ ਵੀ ਥਾਂ ਤੇ, ਸਕੂਲ ਵਿੱਚ, ਕਾਲਜ ਵਿੱਚ ਜਾਂ ਜਿਹੜਾ ਵੀ ਸਾਡਾ ਕੋਈ ਪ੍ਰਮਾਣ ਪੱਤਰ ਬਣਦਾ ਹੈ ਤੇ ਉਸ ਉੱਤੇ ਆਪਣਾ ਜਨਮ ਦਿਨ ਲਿਖਦੇ ਹਾਂ। ਤੇ ਇਸ ਲਈ ਹਰੇਕ ਵਿਅਕਤੀ ਦਾ ਹੀ ਜਿਹੜਾ ਜਨਮ ਦਿਨ ਹੈ ਬਹੁਤ ਹੀ ਮਹੱਤਵਪੂਰਨ ਹੁੰਦਾ। ਤੇਜਪਰਤਾਪ ਸਿੰਘ ਜੀ, ਇਹ ਦੱਸੋ ਵੀ ਬੱਚੇ ਹੀ ਜਨਮ ਦਿਨ ਕਿਉਂ ਮਨਾਉਂਦੇ ਨੇ ਤੇ ਵੱਡੇ ਹੋ ਕੇ ਆਮ ਕਰਕੇ ਮੈਂ ਦੇਖਿਆ ਕਿ ਵੱਡਿਆਂ ਦੇ ਜਨਮ ਦਿਨ ਨਹੀਂ ਮਨਾਏ ਜਾਂਦੇ, ਬੱਚਿਆਂ ਦੇ ਹੀ ਜਨਮ ਦਿਨ ਖੁਸ਼ੀ-ਖੁਸ਼ੀ ਮਨਾਏ ਜਾਂਦੇ ਨੇ, ਇਹਦਾ ਕੀ ਕਾਰਨ ਹੈ?
ਦੇਖੋ ਜੀ, ਜਦ ਆਪਾਂ ਨਿੱਕੇ ਹੁੰਦੇ ਹਾਂ, ਆਪਾਂ ਨੂੰ ਨਵੀਆਂ ਨਵੀਆਂ ਗੱਲਾਂ ਤਾਜ਼ੀਆਂ ਜਾਂ ਪੁਰਾਣੀ ਪੁਰਾਣੀ ਗੱਲਾਂ ਤਾਜ਼ੀਆਂ ਕਰਨ ਨੂੰ ਜੀਅ ਕਰਦਾ ਹੈ। ਪਰ ਜਦ ਆਪਾਂ ਵੱਡੇ ਹੋ ਜਾਂਦੇ ਹਾਂ ਅਤੇ ਸਾਨੂੰ ਸਾਡੇ ਕੋਲ ਕੁਛ ਲੋਕਾਂ ਕੋਲ ਟਾਈਮ ਘੱਟ ਹੁੰਦਾ ਹੈ ਕਿ ਉਹ ਆਪਦਾ ਬਰਥਡੇ ਬਣਾ ਸਕੀਏ ਸਕੇ। ਅਤੇ ਜੋ ਬੱਚੇ ਹੁੰਦੇ ਆ, ਉਹ ਇਸ ਕਰਕੇ ਬਣਾ ਬਣਾ ਪਾਉਂਦੇ ਹੈ ਕਿ ਉਹ ਵੱਡੇ ਹੋ ਕੇ ਇੱਕ ਬਹੁਤ ਵੱਡੇ ਆਦਮੀ ਬਣੇ ਅਤੇ ਪੜ੍ਹਾਈ ਚੰਗੀ ਕਰ ਪਾਏ।
ਇਹਦੇ ਨਾਲ ਹੀ ਤੇਜਪਰਤਾਪ ਜੀ, ਇੱਕ ਪ੍ਰਸ਼ਨ ਮੇਰੇ ਹੋਰ ਮਨ ਵਿੱਚ ਆ ਗਿਆ ਕਿ ਜਿਹੜਾ ਜਨਮ ਦਿਨ ਆ ਉਹ ਸਿਰਫ ਖਾਣ ਪੀਣ ਲਈ ਮਨਾਇਆ ਜਾਂਦਾ ਕਿ ਜਨਮ ਦਿਨ ਤੇ ਕੋਈ ਨਿਸ਼ਾਨੇ ਵੀ ਮਿੱਥੇ ਜਾਂਦੇ ਨੇ?
ਜਦ ਮੇਰੀ ਗੱਲ ਹੋ ਰਹੀ ਆ ਤਾਂ ਮੈਂ ਹਰ ਇੱਕ ਜਨਮਦਿਨ ਆਪਦਾ ਇੱਕ ਟਾਰਗੇਟ ਰੱਖਦਾ, ਜਿਵੇਂ ਕਿ ਇਸ ਵਾਰ ਮੈਂ ਕਲਾਸ 'ਚ ਟੋਪ ਕਰਾਂਗਾ, ਇਸ ਵਾਰ ਮੈਂ ਮੈਂ ਆਪਦੀ ਸਪੋਰਟ ਦੇ ਵਿੱਚ ਫ ਫਸਟ ਆਵਾਂਗਾ ਅਤੇ ਮੈਂ ਆਪਦੀ ਖੇਡਾਂ ਦੇ ਵਿੱਚ ਅਤੇ ਪੜ੍ਹਾਈ ਦੇ ਵਿੱਚ ਚੰਗੀ ਤਰ੍ਹਾਂ ਧਿਆਨ ਦੇ ਸਕਾਂ।
ਹੂੰ, ਬਿਲਕੁਲ ਬਿਲਕੁਲ। ਹਾਂ, ਇਹ ਇਹ ਸਾਰੀਆਂ ਗੱਲਾਂ ਬੜੀਆਂ ਮਹੱਤਵਪੂਰਨ ਨੇ। ਮੇਰੇ ਮਨ 'ਚ ਇਹ ਸੀ ਵੀ ਬੱਚੇ ਆਮ ਕਰਕੇ ਜਦੋਂ ਜਨਮ ਦਿਨ ਮਨਾਉਂਦੇ ਨੇ ਤਾਂ ਉਹ ਕੇਕ ਵੱਲ ਤਾਂ ਹੋਰ ਜਿਹੜੀਆਂ ਮਾਂ ਪਿਓ ਚੀਜ਼ਾਂ ਖਾਣ ਪੀਣ ਲਈ ਲਿਆਉਂਦੇ ਨੇ ਉਹਦੇ ਵੱਲ ਜ਼ਿਆਦਾ ਧਿਆਨ ਦਿੰਦੇ ਨੇ। ਤੇ ਤੇਜਪਰਤਾਪ ਨੇ ਦੱਸਿਆ ਕਿ ਵੀ ਬੱਚੇ ਇਕੱਲਾ ਖਾਣ ਪੀਣ ਵੱਲ ਹੀ ਧਿਆਨ ਨਹੀਂ ਦਿੰਦੇ, ਸਗੋਂ ਉਹ ਆਪਣੇ ਜੀਵਨ ਦਾ ਇੱਕ ਟਾਰਗੇਟ ਵੀ ਮਿੱਥਦੇ ਨੇ।
ਇਹ ਕੀ ਸਾਰੇ ਬੱਚੇ ਟਾਰਗੇਟ ਮਿੱਥਦੇ ਹੋਣਗੇ ਕਿ ਤੇਜਪਰਤਾਪ ਵਰਗੇ ਹੀ ਜਿਹੜੇ ਥੋੜੇ ਜਿਹੇ ਵੱਡੇ ਉਮਰ ਦੇ ਵੱਡੇ ਹੋ ਜਾਂਦੇ ਨੇ? ਮੇਰੇ ਖਿਆਲ 'ਚ ਇਹ ਟਾਰਗੇਟ ਵੱਡੇ ਹੋ ਕੇ ਮਿੱਥੇ ਜਾਂਦੇ ਨੇ, ਕਿਉਂਕਿ ਛੋਟੇ ਬੱਚੇ ਤਾਂ ਫਿਲਹਾਲ ਟਾਰਗੇਟ ਬਾਰੇ ਜਾਣਦੇ ਨਹੀਂ ਨਾ ਹੁੰਦੇ। ਕੀ ਖਿਆਲ ਆ ਤੁਹਾਡਾ?
ਦੇਖੋ ਜੀ, ਜਦ ਮੇਰੇ ਤੋਂ ਪੁੱਛ ਰਹੇ ਹੋ ਤਾਂ ਮੈਂ ਮੈਂ ਕਹਿੰਦਾ ਕਿ ਜੋ ਆਪਦਾ ਟਾਰਗੇਟ ਜੋ ਵੀ ਕੋਈ ਵੀ ਰੱਖ ਸਕਦਾ, ਜਿ ਕਿੰਨੇ ਵੀ ਸਾਲ ਦਾ ਹੋਵੇ, ਪੰਜ ਸਾਲ ਦਾ ਹੋਵੇ, ਚਾਰ ਸਾਲ ਦਾ ਹੋਵੇ, ਛੇ ਸਾਲ ਦਾ ਹੋਵੇ, ਜਿੰਨੇ ਮਰਜ਼ੀ ਸਾਲ ਦਾ ਹੋਵੇ, ਉਹ ਆਪਦਾ ਟਾਰਗੇਟ ਬਣਾ ਸਕਦਾ ਹੈ।
ਇਹ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਛੋਟਾ ਬੱਚਾ ਵੀ ਆਪਣਾ ਟਾਰਗੇਟ ਮਿੱਥਦਾ ਹੈ। ਇਹਦਾ ਮਤਲਬ ਜੇਕਰ ਮੈਂ ਇਹ ਦੇਖਾਂ ਵੀ ਸਾਡੀ ਉਮਰ ਦੇ ਜਿਹੜੇ ਵੱਡੇ ਬੰਦੇ ਜਾਂ ਜਦੋਂ ਅਸੀਂ ਤੁਹਾਡੀਆਂ ਉਮਰਾਂ ਵਿੱਚ ਸੀਗੇ ਤਾਂ ਅਸੀਂ ਕਦੇ ਕੋਈ ਟਾਰਗੇਟ ਨਹੀਂ ਸੀ ਮਿੱਥਦੇ, ਸਾਨੂੰ ਪਤਾ ਨਹੀਂ ਹੁੰਦਾ ਟਾਰਗੇਟ ਕੀ ਹੁੰਦਾ। ਤੇ ਮੈਨੂੰ ਇਉਂ ਲੱਗਦਾ ਵੀ ਅੱਜ ਦੇ ਜਿਹੜੇ ਬੱਚੇ ਆ ਉਹ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਜਾਂ ਹੁਣ ਬਜ਼ੁਰਗ ਨੇ ਜਿਹੜੇ ਉਹ ਪਹਿਲਾਂ ਬੱਚੇ ਹੁੰਦੇ ਸੀ, ਉਹਨਾਂ ਨਾਲੋਂ ਥੋੜ੍ਹੇ ਸਿਆਣੇ ਹੋ ਗਏ ਜਾਂ ਐਡਵਾਂਸ ਕਹਿ ਲਈਏ, ਜਾਂ ਫਿਰ ਉਹਨਾਂ ਨੇ ਸਮੇਂ ਦੇ ਨਾਲ ਉਹਨਾਂ ਦੀ ਬੌਧਿਕ ਸ਼ਕਤੀ ਆ ਜਿਹੜੀ ਉਹ ਵੱਡੀ ਹੋ ਗਈ ਹੈ। ਤੇ ਤੁਹਾਡਾ ਇਹੀ ਮਤਲਬ ਹੈ ਜਾਂ ਤੁਸੀਂ ਕੋਈ ਹੋਰ ਇਹਦਾ ਅਰਥ ਲੈਂਦੇ ਹੋ?
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਹੈ। ਆਪਾਂ ਦੇਖੋ ਜੀ, ਇੰਨਾ ਟਾਈਮ ਹੋ ਗਿਆ ਹੈ ਕਿ ਜੋ ਅੱਜ ਕੱਲ੍ਹ ਬੁੱਢੇ ਹੋ ਗਏ ਹੈ ਜਾਂ ਸ ਸਿਕਸਟੀ ਤੋਂ ਉੱਤੇ ਹੋ ਗਏ ਹੈ, ਉਹ ਵੀ ਤਾਂ ਅੱਜ ਕੱਲ੍ਹ ਆਪਦਾ ਇੱਕ ਟਾਰਗੇਟ ਬਣਾ ਸਕਦੇ ਹੈ ਕਿ ਮੈਂ ਆਪਦੀ ਫਿਟਨੈਸ ਦਾ ਧਿਆਨ ਰੱਖ ਸਕਾਂ, ਮੈਂ ਆਪਦੀ ਹੈਲਥ ਦਾ ਧਿਆਨ ਰੱਖ ਸਕਾਂ ਅਤੇ ਐਵੇਂ ਵੀ ਕਰ ਸਕਦਾ।
ਹਾਂ ਹਾਂ, ਇਹ ਇਹ ਗੱਲ ਬਹੁਤ ਵਧੀਆ, ਇਹ ਬਹੁਤ ਵਧੀਆ, ਇਹ ਬਹੁਤ ਵਧੀਆ। ਬਿਲਕੁਲ ਜਿਹੜੇ ਬਜ਼ੁਰਗ ਨੇ ਉਹ ਵੀ ਟਾਰਗੇਟ ਮਿੱਥ ਸਕਦੇ ਨੇ ਵੀ ਮੈਂ ਆਪਣੇ ਸਰੀਰ ਨੂੰ ਬਿਲਕੁਲ ਤੰਦਰੁਸਤ ਰੱਖਾਂ ਤੇ ਤੰਦਰੁਸਤ ਰੱਖ ਕੇ ਆਪਣਾ ਜੀਵਨ ਗੁਜ਼ਾਰਾਂ। ਚਲੋ, ਇੱਕ ਅੱਜ ਕੱਲ੍ਹ ਤੇਜਪਰਤਾਪ ਸਿੰਘ ਮੈਂ ਇਹ ਦੇਖਿਆ ਵੀ ਜਦੋਂ ਵੀ ਜਨਮ ਦਿਨ ਮਨਾਇਆ ਜਾਂਦਾ, ਆਮ ਕਰਕੇ ਇੱਕ ਰਿਵਾਜ ਬਣ ਗਿਆ ਹੈ, ਤੇ ਤੁਸੀਂ ਇਹਦੇ ਬਾਰੇ ਜ਼ਰੂਰ ਸਾਡੇ ਨਾਲ ਗੱਲ ਸਾਂਝੀ ਕਰੋ ਵੀ ਜਨਮ ਦਿਨ ਤੇ ਰੁੱਖ ਬੂਟੇ ਲਗਾਏ ਜਾਂਦੇ ਨੇ, ਇਹਦਾ ਕੀ ਮਤਲਬ ਹੈ?
ਹਾਂਜੀ।
ਕੀ ਵਾਤਾਵਰਨ ਦੇ ਲਈ ਹੈ ਇਹ?
ਦੇਖੋ ਜੀ, ਹਾਂਜੀ, ਵਾਤਾਵਰਨ ਲਈ ਹੈਗਾ। ਜਦ ਵਾ ਦੇਖੋ ਜੀ, ਜਦ ਵਾਤਾਵਰਨ ਲਈ ਹੋਊਗਾ ਫਿਰ ਆਪਾਂ ਕਿਸ ਕੰਮ ਦੇ ਹੈਗੇ ਹਾਂ?
ਬਿਲਕੁਲ,
ਆਪਾਂ ਵਾ ਵਾਤਾਵਰਨ ਨੂੰ ਯੂਜ਼ ਕਰਦੇ ਹਾਂ ਕਿ ਆਪਾਂ ਆਪਦੇ ਸਾਡਾ ਇੱਕ ਇਹ ਸਾਡਾ ਵਾਤਾਵਰਨ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਹੀ ਆਪਾਂ ਜੀਵਤ ਰਹਿ ਸਕਦੇ ਹਾਂ।
ਹਾਂ, ਆਕਸੀਜਨ ਦਿੰਦੇ ਆ ਰੁੱਖ ਸਾਨੂੰ।
ਜਿਵੇਂ ਆਕਸੀ ਆਕ ਆਕਸੀਜਨ ਦੇ ਸਕਦੇ ਹੈ ਪੇੜ ਪੌਦੇ, ਫਿਰ ਸਾਡੀ ਜੋ ਧਰਤੀ ਹੈ ਉਹ ਸੋਹਣੀ ਵੀ ਦਿਖਦੀ ਹੈ।
ਹਾਂ, ਹਰੀ ਭਰੀ ਦਿਸਦੀ ਹੈ।
ਹਰੀ ਭਰੀ, ਅਤੇ ਫਿਰ ਸਾ ਬਿਮਾਰੀਆਂ ਘੱਟ ਹੁੰਦੀਆਂ ਜਦੋਂ ਹਰੀ ਭਰੀ ਰਹਿੰਦੀ ਹੈ।
ਬਿਲਕੁਲ ਸਹੀ, ਬਿਲਕੁਲ ਠੀਕ, ਬਿਲਕੁਲ ਠੀਕ। ਇਸ ਲਈ
ਅਤੇ ਫਿਰ ਮੈਂ ਇਸ ਇਸ ਕਰਕੇ ਸਾਨੂੰ ਬਰਥਡੇ 'ਤੇ ਲਾਉਣਾ ਚ ਬਰਥਡੇ 'ਤੇ, ਜਨਮ ਦਿਨ 'ਤੇ ਇੱਕ ਇੱਕ ਪੰਜ ਤਾਂ ਨਹੀਂ ਸਹੀ ਤਾਂ ਇੱਕ ਤਾਂ ਲਾ ਲਾ ਹੀ ਸਕਦੇ ਹਾਂ।
ਪੇੜ ਲਾਉਣਾ ਹੀ ਚਾਹੀਦਾ, ਯਾਨੀ ਕਿ ਹਰ ਵਿਅਕਤੀ ਨੂੰ ਜਦੋਂ ਵੀ ਉਹ ਜਨਮ ਦਿਨ ਮਨਾਉਂਦਾ ਤਾਂ ਪੇੜ ਜ਼ਰੂਰ ਲਾਉਣਾ ਚਾਹੀਦਾ ਜਾਂ ਰੁੱਖ ਜ਼ਰੂਰ ਲਾਉਣਾ ਚਾਹੀਦਾ। ਮੈਂ ਤੁਹਾਡੀ ਇਸ ਗੱਲ ਨਾਲ ਤੇਜਪਰਤਾਪ ਸਹਿਮਤ ਹਾਂ, ਪਰ ਇੱਕ ਗੱਲ ਮੇਰੇ ਮਨ ਵਿੱਚ ਆ ਰਹੀ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ, ਸਾਰੇ ਸਾਡੇ ਸਾਰਿਆਂ ਦੇ ਮਨ 'ਚ ਹੀ ਆਉਂਦੀ ਆ ਇਹ ਵੀ ਅਸੀਂ ਰੁੱਖ ਲਾ ਤਾਂ ਦਿੰਨੇ ਆ ਕਿਥੇ ਖਾਲੀ ਥਾਂ ਤੇ, ਪਾਰਕਾਂ ਵਿੱਚ, ਖੇਤਾਂ ਵਿੱਚ, ਪਰ ਉਹਨਾਂ ਦੀ ਸਾਂਭ ਸੰਭਾਲ ਦਾ ਜਿਹੜਾ ਜੁੰਮਾ ਉਹ ਘੱਟ ਚੁੱਕਿਆ ਜਾਂਦਾ।
ਹੂੰ।
ਕੀ ਸਾਨੂੰ ਰੁੱਖ ਲਗਾ ਕੇ ਉਹਨਾਂ ਨੂੰ ਸਾਂਭਣਾ ਜ਼ਰੂਰੀ ਹੈ ਤਾਂ ਜੋ ਅਸੀਂ ਆਕਸੀਜਨ ਨਾਲ ਭਰਪੂਰ ਰਹੀਏ? ਇਹਦੇ ਬਾਰੇ ਜ਼ਰੂਰ ਇੱਕ ਚਾਨਣਾ ਪਾਓ।
ਹਾਂਜੀ, ਸਾਨੂੰ ਤਾਂ ਧਿਆਨ ਰੱਖਣਾ ਹੀ ਚਾਹੀਦਾ ਕਿ ਹਜੇ ਮੈਂ ਬੋਲਿਆ ਕਿ ਉਹ ਸਾ ਸਾ ਸਾਡੇ ਜੀਵਨ ਦਾ ਇੱਕ ਇੰਪੋਰਟੈਂਟ ਇੱਕ ਇੰਪੋਰਟੈਂਟ ਚੀਜ਼ ਹੈ ਜਿਹਦੇ ਨਾਲ ਆਪਾਂ ਜੀਵਤ ਰਹਿ ਰਹੇ ਹਾਂ। ਜਦ ਮੈਂ ਇੱਕ ਆਹ ਵੀ ਚੀਜ਼ ਕਹੀ ਸੀਗੀ ਕਿ ਜਦ ਆਪਾਂ ਆਪ ਜਦ ਆਪਾਂ ਜਦ ਕੋਈ ਸੰਸਾਰ ਨਹੀਂ ਹੋਊਗਾ, ਜਦ ਕੋਈ ਨੇਚਰ ਨਹੀਂ ਹੋਊਗੀ, ਫਿਰ ਆਪਾਂ ਕਿਸ ਕੰਮ ਦੇ? ਅਤੇ ਜ ਇਸ ਕਰਕੇ ਸਾਨੂੰ ਪੇੜ ਵੀ ਲਾ ਪੇੜ ਪੇੜ ਨਾਲ ਫਿਰ ਸਾਡਾ ਪੋਲਿਊਸ਼ਨ ਵੀ ਘੱਟ ਹੋਊਗਾ ਅਤੇ ਸਾਡਾ ਉਹ ਸਾਸ ਹਰਾ ਭਰਾ ਰਹੂਗਾ। ਫਿਰ ਸਾਨੂੰ ਉਹਦੀ ਅਤੇ
ਪਵਿੱਤਰ ਹਵਾ ਮਿਲੂ ਸਾਨੂੰ, ਸਾਫ਼ ਸੁਥਰੀ ਹਵਾ ਮਿਲੂ।
ਸਾਫ਼ ਸੁਥਰੀ, ਅਤੇ ਸਾਨੂੰ ਉਹਦਾ ਧਿਆਨ ਇਸ ਕਰਕੇ ਰੱਖਣਾ ਚਾਹੀਦਾ ਕਿ ਕਿ ਸਾਨੂੰ ਚੰਗੀ ਹਵਾ ਲਈ ਉਹ ਕਰਨਾ ਪੈਂਦਾ ਹੈ।
ਹਾਂ, ਕਿਉਂਕਿ ਦੇਖੋ ਜੇਕਰ ਅਸੀਂ ਰੁੱਖ ਲਾ ਦਿੰਨੇ ਆ ਤੇ ਉਹਨਾਂ ਨੂੰ ਵੱਡਿਆਂ ਕਰਨ ਲਈ ਉਹਨਾਂ ਵੱਲ ਧਿਆਨ ਨਹੀਂ ਦਿੰਦੇ, ਤੇ ਇਹਦਾ ਜਿਹੜਾ ਕੱਲਾ ਜੁੰਮਾ ਇਹ ਕਹੀਏ ਵੀ ਕਿ ਮਾਲੀ ਤੇ ਨਹੀਂ ਹੈਗਾ, ਹਰ ਵਿਅਕਤੀ ਨੂੰ, ਕੀ ਖਿਆਲ ਆ ਤੁਹਾਡਾ, ਹਰ ਵਿਅਕਤੀ ਨੂੰ ਹੀ ਜਿੱਥੇ ਕਿਤੇ ਵੀ ਰੁੱਖ ਖੜਾ ਤੇ ਉਹਦਾ ਉਹਨੂੰ ਵੱਡਾ ਕਰਨ ਵਿੱਚ ਯੋਗਦਾਨ ਪਾਉਣਾ ਚਾਹੀਦਾ, ਚਾਹੇ ਉਹ ਕਿਸੇ ਪਾਰਕ ਵਿੱਚ ਹੈ, ਚਾਹੇ ਖੇਤ ਵਿੱਚ ਹੈ।
ਹਾਂਜੀ।
ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨਾਲ ਗੱਲ ਕਰੋ ਕਿ ਵੀ ਇਹ ਇਹ ਸਾਡਾ ਜਿਹੜਾ ਜੀਵਨ ਦਾ ਪ੍ਰਮੁੱਖ ਅੰਗ ਹੈ ਰੁੱਖ।
ਹਾਂਜੀ, ਸਾਨੂੰ ਇਹ ਪੇੜ ਵੇੜ ਜਿਵੇਂ ਜੋ ਮਾਲੀ ਹੁੰਦੇ ਆ, ਉਹ ਉਹ ਤਾਂ ਪੂਰਾ ਦਿਨ ਸਾਡੀ ਹੈਲਪ ਕਰਦੇ ਆ, ਸਾਨੂੰ ਆਕਸੀਜਨ ਦੀ ਦੇਣ ਲਈ ਹੈਲਪ ਕਰਦੇ ਆ, ਕਿਉਂਕਿ ਉਹ ਪੇੜਾਂ ਨੂੰ ਲਗਾਉਂਦੇ ਆ, ਪੇੜਾਂ ਨੂੰ ਉਹ ਵੱਡਾ ਕਰਦੇ ਆ, ਸੰਭਾਲਦੇ ਆ।
ਹੂੰ ਸੰਭਾਲਦੇ ਆ।
ਜਿਵੇਂ ਕੁਛ ਲੋਕ ਆਪਦੇ ਘਰੇ ਮਾਲੀ ਰੱਖ ਲੈਂਦੇ ਆ, ਹੈ ਨਾ, ਪਰ ਉਹ ਖੁਦ ਵੀ ਕਰ ਸਕਦੇ ਆ।
ਹੂੰ ਹੂੰ ਖੁਦ ਵੀ ਕਰ ਸਕਦੇ ਆ।
ਬਸ ਉਹਨਾਂ ਨੂੰ ਬਸ ਪਾਣੀ ਚਾਹੀਦਾ ਹੁੰਦਾ, ਸਨਲਾਈਟ ਅਤੇ ਸੋਇਲ। ਇਸ ਚੀਜ਼ ਤਿੰਨ ਇਸ ਤਿੰਨ ਚੀਜ਼ਾਂ ਨਾਲ ਜੋ ਪੇੜ ਪੌਦੇ ਹੁੰਦੇ ਆ, ਉਹ ਵੱਡੇ ਹੁੰਦੇ ਹੈ ਅਤੇ ਸਾਨੂੰ ਉਹ ਉਸੀ ਚੀਜ਼ ਨਾਲ ਆਕਸੀਜਨ ਮਿਲਦੀ ਹੈ ਅਤੇ ਸਾਨੂੰ ਇਸ ਕਰਕੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ।
ਬਿਲਕੁਲ। ਮੇਰੇ ਖਿਆਲ ਤਾਂ ਫਿਰ ਅੱਜ ਦੇ ਬੱਚੇ ਨੇ ਜਿਹੜੇ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਤਾਂ ਧਰਤੀ ਤੋਂ ਕਿਸੇ ਟਾਈਮ ਚਲੇ ਜਾਣਾ, ਜਿਹੜੇ ਅੱਜ ਦੇ ਬੱਚੇ ਨੇ ਜਿਨ੍ਹਾਂ ਨੂੰ ਛਾਂ ਦੀ, ਫੁੱਲਾਂ ਦੀ ਤੇ ਫਲ ਦੀ ਲੋੜ ਹੁੰਦੀ ਹੈ, ਤੇ ਮੇਰੇ ਖਿਆਲ 'ਚ ਤਾਂ ਇਹ ਜ਼ਿੰਮੇਵਾਰੀ ਬੱਚਿਆਂ ਦੀ ਵੀ ਬਣਦੀ ਹੈ ਕਿ ਬੱਚੇ ਰੁੱਖਾਂ ਨੂੰ ਸੰਭਾਲਣ। ਤੇ
ਦੇਖੋ ਜੀ, ਜਿ ਜਿਨ ਜੋ ਸਾਡੀ ਵਾਤਾਵਰਨ ਹੈ, ਜੋ ਸਾਡੀ ਸਾਡੀ ਧਰਤੀ ਹੈ, ਉਹ ਉਹਨੂੰ ਹਰਾ ਭਰਾ ਰੱਖਣ ਦੀ ਤਾਂ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ।
ਹਾਂ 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 ਬਿਲਕੁਲ ਬਿਲਕੁਲ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਤੇ ਅਸੀਂ ਅੱਜ ਚਲੋ ਇੱਕ ਜਨਮ ਦਿਨ ਦੇ ਬਹਾਨੇ ਕੁਝ ਇੱਕ ਗੱਲਾਂ ਕੀਤੀਆਂ ਨੇ, ਤੇ ਮੇਰੇ ਖਿਆਲ ਵਿੱਚ ਤੇਜਪਰਤਾਪ ਨੇ ਸਾਡੇ ਨਾਲ ਇੱਕ ਆਪਣੀ ਉਮਰ ਦੇ ਹਿਸਾਬ ਨਾਲ ਉਸ ਤੋਂ ਵੀ ਚੰਗੀਆਂ ਤੇ ਵੱਡੀਆਂ ਗੱਲਾਂ ਕੀਤੀਆਂ ਨੇ ਕਿ ਜੇਕਰ ਅਸੀਂ ਜਨਮ ਦਿਨ ਦੇ ਉੱਤੇ ਕੋਈ ਨਿਸ਼ਾਨਾ ਮਿਥਦੇ ਹਾਂ ਤਾਂ ਇੱਕ ਸਾਡੇ ਲਈ ਬਹੁਤ ਵਧੀਆ ਗੱਲ ਹੁੰਦੀ ਹੈ, ਤੇ ਨੰਬਰ ਦੋ ਤੇ ਤੇ ਜਨਮ ਦਿਨ ਤੇ ਜੇਕਰ ਅਸੀਂ ਰੁੱਖ ਲਾਉਂਦੇ ਹਾਂ ਤੇ ਉਹਨਾਂ ਨੂੰ ਸੰਭਾਲਣ ਦੀ ਇਕੱਲੇ ਕਿਸੇ ਇੱਕ ਵਿਅਕਤੀ ਦੀ ਨਹੀਂ, ਸਗੋਂ ਸਾਰਿਆਂ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ। ਤੇ ਅੱਜ Sahit de Rang ਪ੍ਰੋਗਰਾਮ ਦੀ ਅਸੀਂ ਕਾਫੀ ਲੰਮੇ ਸਮੇਂ ਬਾਅਦ ਇੱਕ ਇਸ ਵਿਧਾ ਦੇ ਨਾਲ ਵੀਡੀਓ ਪਾ ਰਹੇ ਹਾਂ ਤੁਹਾਡੇ ਸਾਹਮਣੇ, ਤੇ ਮੈਂ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਹੀ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਚੈਨਲ ਨੂੰ ਦੁਬਾਰਾ ਤੋਂ ਦੇਖਣਾ ਸ਼ੁਰੂ ਕਰੋ। ਅਸੀਂ ਹੁਣ ਕੋਸ਼ਿਸ਼ ਕਰਾਂਗੇ ਵੀ ਸਾਡੇ ਸਮਾਜਿਕ ਮਸਲਿਆਂ ਬਾਰੇ, ਵਿੱਦਿਆ ਬਾਰੇ ਤੇ ਹੋਰ ਜਿੰਨੇ ਕਿੰਨੇ ਵੀ ਜਿਹੜੇ ਸਾਡੇ ਜੀਵਨ ਨਾਲ ਜੁੜੇ ਹੋਏ ਸਰੋਕਾਰ ਨੇ, ਅਸੀਂ ਉਹਨਾਂ ਬਾਰੇ ਤੁਹਾਡੇ ਨਾਲ ਕੁਝ ਮਿੰਟ ਗੱਲਾਂ ਕਰਿਆ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਹਰ ਰੋਜ਼ ਵੀਡੀਓ ਪਾਈਏ। ਅੱਜ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ਾ ਸੀ ਜਿਹੜਾ ਕਿ ਤੇਜਪਰਤਾਪ ਦੇ ਨਾਲ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ, ਤੇ ਅੱਜ ਸਾਨੂੰ, ਮੈਨੂੰ, ਡਾਕਟਰ ਹਰਨੇਕ ਸਿੰਘ ਕਲੇਰ ਅਤੇ ਮੇਰੇ ਨਾਲ ਜੁੜੇ ਹੋਏ ਤੇਜਪਰਤਾਪ ਸਿੰਘ ਜੀ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।